ਆ ਚੱਕ, ਆ ਦੇਊ ਤੈਨੂੰ ਜਵਾਕ, ਕਰ ਲਈਂ ਚਾਅ ਪੂਰੇ।
ਚੱਲ ਫਿਰ ਠੀਕ ਹੈ, ਮੈਨੂੰ ਤਾਂ ਜਵਾਕ ਚਾਹੀਦਾ। ਹੁਣ ਉਰੇ ਖੜਾ ਕੀ ਦੇਖਦਾ ਹੈ? ਜਾ ਬਾਹਰ, ਤੁਰ ਜਾ ਹੁਣ, ਚੱਲ ਨਿਕਲ ਇੱਥੋਂ।
ਕਿਉਂ ਫਿਰ, ਬਣ ਗਈ ਨਾ ਗੱਲ?
ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਇੰਨੀ ਛੇਤੀ ਆਪਾਂ ਇੱਕ ਹੋ ਜਾਵਾਂਗੇ। ਲੈ ਦੇਖ ਲੈ, ਹਜੇ ਤੱਕ ਨਹੀਂ ਆਇਆ ਹੈਗਾ। ਮੈਨੂੰ ਕਹੀ ਜਾਊ, ਆ ਜਾ, ਆ ਜਾ, ਮਿਲ ਜਾ ਮੈਨੂੰ। ਇਹਨੂੰ ਪਤਾ ਨਹੀਂ ਹੈਗਾ ਵੀ ਮੇਰਾ ਆਉਣਾ ਕਿੰਨਾ ਔਖਾ ਹੋਇਆ ਪਿਆ। ਹੁਣ ਵੀ ਮਸਾਂ ਟਾਈਮ ਕੱਢ ਕੇ ਆਈ ਆਂ, ਆਪ ਹਜੇ ਤੱਕ ਨਹੀਂ ਆਇਆ ਹੈਗਾ। ਰਹਿਣ ਦੋ ਇਹਨਾਂ ਚੋਚਲਿਆਂ ਨੂੰ। ਪਤਾ ਕਿੰਨਾ ਟਾਈਮ ਹੋ ਗਿਆ ਮੈਨੂੰ ਉਰੇ ਬੈਠੀ ਨੂੰ? ਗੁੱਸਾ ਚੜ੍ਹਿਆ ਪਿਆ ਮੈਨੂੰ।
ਓਹੋ, ਉਹੀ ਆਕੜੀ ਜਾਂਦੇ। ਬੜੀ ਛੇਤੀ ਪਛਾਣ ਕਰੀ ਤੈਂ ਮੇਰੇ ਹੱਥਾਂ ਦੀ।
ਆਹੋ, ਪਛਾਣ ਨਹੀਂ ਹੋਊਗੀ, ਇੰਨੇ ਟਾਈਮ ਦੀ ਤਾਂ ਆਪਣੀ ਗੱਲ ਹੈ। ਨਾਲੇ ਹੁਣ ਆਹ ਮਿੱਠੀਆਂ ਗੱਲਾਂ ਜੀਆਂ ਨਾ ਮਾਰੋ। ਕਿੰਨਾ ਟਾਈਮ ਹੋ ਗਿਆ ਮੈਨੂੰ ਉਰੇ ਬੈਠੀ ਨੂੰ, ਮਸਾਂ ਟਾਈਮ ਕੱਢ ਕੇ ਆਈ ਆਂ।
ਓਏ, ਮੋਟਰਸਾਈਕਲ ਪੈਂਚਰ ਹੋ ਗਿਆ ਸੀ, ਤਾਂ ਕਰਕੇ ਮੈਂ ਥੋੜਾ ਲੇਟ ਹੋ ਗਿਆ। ਹੋਰ ਸੁਣਾ, ਕਿਵੇਂ
ਤੁਹਾਡਾ ਤਾਂ ਮੋਟਰਸਾਈਕਲ ਪੈਂਚਰ ਹੋ ਗਿਆ ਸੀ, ਇੱਥੇ ਪਤਾ ਨਹੀਂ ਕੀ ਕੀ ਕੁਛ ਹੋਊਗਾ ਜੇ ਉਹਨੂੰ ਪਤਾ ਲੱਗ ਗਿਆ।
ਕੀ ਗੱਲ ਹੋ ਗਈ?
ਕਿੱਥੇ ਗਈ ਆ।
ਕੀ ਗੱਲ ਹੋ ਗਈ?
ਤੈਨੂੰ ਹਜੇ ਪਤਾ ਹੀ ਨਹੀਂ ਹੈਗਾ। ਮਸਾਂ ਹਾਂ 10 ਮਿੰਟ ਕੱਢ ਕੇ ਆਈ ਤੀ, ਅੱਧਾ ਘੰਟਾ ਫੇਰ ਵੀ ਹੋ ਗਿਆ ਮੈਨੂੰ ਉਰੇ ਬੈਠੀ ਨੂੰ।
ਅੱਛਾ, ਮੈਂ ਕਿਤੇ ਕੋਈ ਲੜਾਈ ਲੜੂਈ ਹੋ ਗਈ ਕਿਤੇ।
ਨਾਲੇ ਮੇਰੀ ਗੱਲ ਸੁਣ ਲੈ ਇੱਕ, ਹੁਣ ਉੱਤੇ ਦੇਖ ਲੈ, ਮੇਰੇ ਲਵੇ ਲੱਗਦਾ ਸੀਗਾ, ਉਹ ਨੀਂਦ ਦੀਆਂ ਗੋਲੀਆਂ ਕੰਮ ਕਰ ਗਈਆਂ, ਤਾਂ ਮੈਂ ਬਚ ਗਈ। ਹੁਣ ਵੀ ਉਹ ਰੋਜ਼ ਮੇਰੇ ਲਵੇ ਲੱਗਣ ਦੀ ਕੋਸ਼ਿਸ਼ ਕਰਦਾ, ਆ ਨੀਂਦ ਦੀਆਂ ਗੋਲੀਆਂ ਕੰਮ ਕਰ ਜਾਂਦੀਆਂ ਨੇ।
ਤੂੰ ਟੈਨਸ਼ਨ ਨਾ ਲੈ ਤੂੰ, ਉਹਦਾ ਮੈਂ ਕੋਈ ਪੱਕਾ ਇੰਤਜ਼ਾਮ ਕਰਕੇ ਦੇਣਾ ਤੈਨੂੰ, ਠੀਕ ਹੈ ਨਾ?
ਪੱਕਾ ਕੀ ਕਰੇਂਗਾ? ਮੈਂ ਤਾਂ ਡਰ ਡਰ ਕੇ ਟਾਈਮ ਕੱਢਦੀ ਆਂਗੀ। ਤੈਨੂੰ ਕੀ ਪਤਾ, ਜੇ ਤੈਨੂੰ ਟਾਈਮ ਕੱਢਣਾ ਪਵੇ ਨਾ, ਤੈਨੂੰ ਫੇਰ ਪਤਾ ਲੱਗੇ। ਓਏ, ਕਹਿਣਾ ਆਸਾਨ ਹੈ।
ਤੇਰਾ ਕੱਲੀ ਦਾ ਔਖਾ, ਮੇਰਾ ਕਿਹੜਾ ਔਖਾ ਨਹੀਂ ਹੈਗਾ? ਜਿੱਦਾਂ ਤੇਰਾ ਵਿਆਹ ਹੋਇਆ ਉਹਦੇ ਨਾਲ ਨਾ, ਮੈਨੂੰ ਪਤਾ ਮੈਂ ਕਿਵੇਂ ਦਿਨ ਟਪਾ ਰਿਹਾ, ਮੇਰੇ ਦਿਲ ਤੇ ਕੀ ਬੀਤ ਰਹੀ ਹੈ। ਤੂੰ ਤਾਂ ਆਪਦੀ ਛੱਡੀ
ਲੰਘ ਜਾਂਦਾ ਹੈ। ਇੰਨੇ ਦਿਨਾਂ ਬਾਅਦ ਮੈਨੂੰ ਕਿਹਾ ਵੀ ਆ ਕੇ ਮਿਲ ਜਾ। ਕਈ ਦਿਨ ਹੋ ਗਏ ਮੇਰੇ ਵਿਆਹ ਹੋਏ ਨੂੰ, ਮੁੜ ਕੇ ਜਾਤ ਪੁੱਛੀ ਹੈ ਮੇਰੀ?
ਓਏ, ਮੈਂ ਤਾਂ ਜਾਣ ਕੇ ਨਹੀਂ ਹੋ ਗਿਆ, ਮਾਂ ਕਈ ਵਾਰ ਪਤਾ ਲੱਗ ਜਾਂਦਾ, ਅਜੇ ਨਵਾਂ ਪਰਿਵਾਰ ਚ ਗਈਆਂ, ਹੌਲੀ ਹੌਲੀ ਸੈਟਿੰਗ ਆਉਂਦੀ ਹੈ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਂ ਨਹੀਂ ਉਹਦੇ ਨਾਲ ਰਹਿਣਾ ਹੈਗਾ, ਆਪਦਾ ਕੋਈ ਇੰਤਜ਼ਾਮ ਕਰ ਲੈ। ਤੈਂ ਮੈਨੂੰ ਕਿਹਾ ਤੀ ਵੀ ਵਿਆਹ ਕਰਾ ਲੈ, ਮੈਂ ਕਰਾ ਲਿਆ, ਠੀਕ ਹੈ? ਹੁਣ ਆਪਦਾ ਹੀਲਾ ਵਸੀਲਾ ਕਰ ਤੇ ਮੈਨੂੰ ਉੱਥੋਂ ਕੱਢ।
ਉਹ ਮੈਂ ਕਰਦਾ ਸੈਟਿੰਗ, ਤੂੰ ਘਬਰਾ ਨਾ, ਤੇਰਾ ਉੱਥੇ ਹੀ ਰਹੂਗਾ ਸਾਰਾ ਕੁਛ, ਮੈਂ ਉੱਥੇ ਹੀ ਆਇਆ ਕਰੂੰਗਾ, ਤੂੰ ਟੈਨਸ਼ਨ ਨਾ ਲੈ।
ਕਿਵੇਂ ਆ ਜਾਇਆ ਕਰੇਂਗਾ ਤੂੰ?
ਓਏ, 100 ਸਕੀਮਾਂ ਨੇ ਮੇਰੇ ਕੋਲ, ਤੂੰ ਕਿਉਂ ਘਬਰਾਉਣੀ ਹੈ? ਜਿਹੜੀ ਸਕੀਮ ਨਾਲ ਤੇਰਾ ਵਿਆਹ ਕਰਾਣਾ, ਉਹ ਸਕੀਮ ਨਾਲ ਉਹਨੂੰ ਆਪੇ ਸੈੱਟ ਕਰ ਦੂੰਗਾ।
ਮੇਰੀ ਨਹੀਂ ਸੁਣਦਾ ਹੈਗਾ।
ਨਾਲੇ ਲੋਕਾਂ ਦੀ ਨਿਗਾਹ 'ਚ ਤੇਰਾ ਉਹਦੇ ਨਾਲ ਵਿਆਹ ਰਹੂਗਾ, ਨਾਲੇ ਆਪਣਾ ਚੱਲੀ ਜਾਊਗਾ ਸਾਥ, ਸਮਝ ਗਈ?
ਮੈਂ ਉਹਦੇ ਨਾਲ ਨਹੀਂ ਰਹਿਣਾ ਹੈਗਾ, ਉਹਦੇ ਨਾਲ ਕਿਵੇਂ ਮੇਰਾ ਵਿਆਹ ਚੱਲੀ ਜਾਊਗਾ? ਹੱਦ ਕਰੀ ਜਾਂਦਾ ਤੂੰ।
ਓਏ, ਉਹਦੀ ਕੋਈ ਸੈਟਿੰਗ ਕਰ ਦੂੰਗਾ ਆਪੇ ਮੈਂ, ਠੰਡੇ ਦਿਮਾਗ ਨਾਲ ਸੁਣਿਆ ਕਰ ਤੂੰ ਗੱਲ, ਤੂੰ ਰੱਖੀ ਰਹਿਣੀ ਯਾਰ।
ਤੇਰੀਆਂ ਤਾਂ ਬਸ ਗੱਲਾਂ ਹੀ ਨੇ, ਕਰਨਾ ਦਾ ਤਾਂ ਕੁਛ ਹੈ ਨਹੀਂਗਾ। ਠੀਕ ਹੈ, ਮੈਂ ਤਾਂ ਜਾਨੀ ਆ ਹੁਣ, ਆਪਦਾ ਕੁਛ ਸੋਚ ਲਈਂ ਕੀ ਕਰਨਾ ਕੀ ਨਹੀਂ ਕਰਨਾ, ਏਦੂੰ ਬਾਅਦ ਫਿਰ ਮੈਨੂੰ ਨਾ ਕਹੀਂ।
ਉਹ ਬਹਿ ਤਾਂ ਜਾ 2 ਮਿੰਟ।
ਕੀ ਬੈਠਾਂ ਮੈਂ? ਘਰੇ ਨਹੀਂ ਜਵਾਬ ਦੇਣਾ, ਉਹ ਮੈਨੂੰ ਪੁੱਛੂਗਾ ਵੀ ਕਿੱਥੇ ਗਈ ਸੀ, ਫਿਰ ਕੀ ਕਹੂੰਗੀ ਉਹਨੂੰ ਮੈਂ?
ਕੋਈ ਪਿਆਰ ਦੀ ਗੱਲ ਤਾਂ ਕਰੀ ਨਹੀਂ, ਹੁਣ ਸਾਰ ਰਫੜ ਪਾ ਲਿਆ ਹੋਰੇ।
ਰੱਫੜ
ਕਿੰਨੇ ਦਿਨਾਂ ਬਾਅਦ ਮਸਾਂ ਮਿਲੇ ਆਪਾਂ।
ਯਾਰ, ਮੈਨੂੰ ਗੁੱਸਾ ਚੜ੍ਹਿਆ ਪਿਆ ਹੈਗਾ। ਉਹ ਰੋਜ਼ ਮੇਰੇ ਲਵੇ ਲੱਗਦਾ ਨਾ, ਮੈਨੂੰ ਗੁੱਸਾ ਚੜ੍ਹਦਾ ਹੈਗਾ।
ਗੁੱਸਾ ਤਾਂ ਮੈਨੂੰ ਵੀ ਚੜ੍ਹਦਾ, ਮੇਰੇ ਕਿਹੜਾ ਖੂਨ ਨਹੀਂ ਮੱਚਦਾ ਹੈਗਾ।
ਫਿਰ ਮੈਂ ਕੀ ਕਰਾਂ, ਮੇਰਾ ਦਿਮਾਗ ਖਰਾਬ ਹੋਇਆ ਪਿਆ ਹੈਗਾ। ਆਹ ਸਾਰਾ ਪਿਆਰ ਨਾ ਆਪਣਾ ਵਿੱਚ ਹੀ ਵੜ ਗਿਆ, ਜਿੱਦੇ ਦਾ ਉਹਦੇ ਨਾਲ ਵਿਆਹ ਹੋਇਆ ਹੈਗਾ ਮੇਰਾ। ਹੁਣ ਸੋਚੋ ਕੁਛ।
ਚੱਲ ਕੋਈ ਨਹੀਂ, ਮੈਂ ਠੰਡੇ ਦਿਮਾਗ ਨਾਲ ਸੋਚਦਾ, ਤੂੰ ਕਾਹਲੀ ਨਾ ਕਰ ਇੰਨੀ ਮਾੜੀ ਜਿਹੀ।
ਚੱਲ ਠੀਕ ਹੈ, ਹੁਣ ਮੈਂ ਜਾਨੀ ਆ ਫਿਰ। ਤੁਸੀਂ ਨਾ ਕੋਈ ਸਕੀਮ ਘੜ ਕੇ ਰੱਖਿਓ ਹੁਣ ਜਦੋਂ ਮੈਂ ਆਉਂਗੀ, ਠੀਕ ਹੈ?
ਨਾਲੇ ਤੂੰ ਦੇਖ ਕੇ ਆਇਆ ਕਰ, ਪਹਿਲਾਂ ਗੱਲ ਕੁਛ ਹੋਰ ਤੀ, ਹੁਣ ਗੱਲ ਕੁਛ ਹੋਰ ਹੈ।
ਆ ਵੀ ਨਾ ਜਾਵੇ ਕੋਈ, ਮੈਂ ਜਾਨੀ ਆ।
ਚੱਲ ਤੂੰ ਲੰਘ ਜਾ, ਫੋਨ ਤੇ ਕਰਦੇ ਆਂ ਗੱਲ। ਐਵੇਂ ਤਾਂ ਨਹੀਂ ਕੰਮ ਚੱਲਦਾ, ਸਕੀਮ ਤਾਂ ਕੋਈ ਲਾਉਣੀ ਹੀ ਪਊਗੀ। ਕਰਦਾ ਕੋਈ ਜੁਗਾੜ।
ਸਭ ਕੁਝ ਇੰਨਾ ਵਧੀਆ ਹੋ ਗਿਆ, ਸਵਾਦ ਹੀ ਆ ਗਿਆ।
ਆ ਲਓ ਜੀ, ਦੁੱਧ ਪੀ ਲਓ।
ਆ ਗਈ ਜਸਵੀਰ ਤੂੰ?
ਹਾਂਜੀ, ਆ ਗਈ ਮੈਂ।
ਤੂੰ ਪੀ ਲਿਆ?
ਮੈਂ ਤਾਂ ਪੀਂਦੀ ਨਹੀਂ ਹੁੰਦੀ, ਮੈਨੂੰ ਆਦਤ ਨਹੀਂ ਹੈਗੀ।
ਅੱਛਾ।
ਹਾਂਜੀ, ਘਰੇ ਵੀ ਨਾ ਬਹੁਤ ਗਾਲਾਂ ਪੈਂਦੀਆਂ ਹੁੰਦੀਆਂ ਤੀਆਂ ਵੀ ਰਾਤ ਨੂੰ ਦੁੱਧ ਪੀ ਲਿਆ ਕਰ। ਮੈਂ ਤਾਂ ਕਦੇ ਪੀਤਾ ਹੀ ਨਹੀਂ ਹੈਗਾ। ਹੁਣ ਪੀ ਤਾਂ ਲੈਂਦੇ ਚੱਜ ਨਾਲ, ਐਈਂ ਰੱਖਤਾ ਅੱਧਾ ਪੀ ਕੇ।
ਉਹ ਕੋਈ ਗੱਲ ਨਹੀਂ, ਅੱਧਾ ਕੁ ਤਾਂ ਪੀ ਲਿਆ, ਅੱਧਾ ਤੇਰੇ ਨਾਲ ਗੱਲਾਂ ਕਰਕੇ ਪੀ ਲੂੰਗਾ।
ਅੱਛਾ ਜੀ। ਤੁਸੀਂ ਖੁਸ਼ ਤਾਂ ਹੋ ਨਾ ਮੇਰੇ ਨਾਲ ਵਿਆਹ ਕਰਾ ਕੇ?
ਬੌਲੀਏ, ਤੈਨੂੰ ਪਤਾ ਹੈ, ਇਹ ਚਾਅ ਤਾਂ ਮੈਥੋਂ ਚੱਕਿਆ ਨਹੀਂ ਜਾ ਰਿਹਾ, ਤੈਨੂੰ ਮੈਂ ਦੱਸ ਨਹੀਂ ਸਕਦਾ। ਆਹ ਪੋਟਿਆਂ ਤੇ ਗਿਣ ਗਿਣ ਕੇ ਤਾਂ ਮੈਂ ਦਿਨ ਲੰਘੇ ਨੇ। ਦਿਨ ਕੱਢਣ ਤੋਂ ਬਾਅਦ ਤਾਂ ਬਸ ਮੈਨੂੰ ਇਹ ਰਹਿੰਦਾ ਹੁੰਦਾ ਸੀ ਵੀ ਉਹ ਦਿਨ ਕਿੱਦਣ ਹੋਊਗਾ ਵੀ ਜਿੱਦਣ ਤੇਰਾ ਮੇਰੇ ਨਾਲ ਵਿਆਹ ਹੋਊਗਾ। ਜਦੋਂ ਦਾ ਮੈਂ ਤੈਨੂੰ ਦੇਖਿਆ ਨਾ, ਬਸ ਮੈਨੂੰ ਤਾਂ ਇਹ ਲੱਗਿਆ ਰਹਿੰਦਾ ਸੀ ਵੀ ਹੁਣ ਵੀ ਮੇਰੇ ਘਰੇ ਆ ਜੇ, ਹੁਣ ਵੀ ਆ ਜੇ। ਸੱਚ ਪੁੱਛੇ ਨਾ, ਰੋਟੀ ਵੀ ਸਵਾਦ ਨਹੀਂ ਲੱਗਦੀ ਸੀ, ਕਿਉਂਕਿ ਤੇਰੇ ਖਿਆਲਾਂ 'ਚ ਹੀ ਰਹਿੰਦਾ ਸੀ ਮੈਂ ਤਾਂ।
ਅੱਛਾ ਜੀ।
ਤੂੰ ਦੱਸ, ਤੈਨੂੰ ਮੈਂ ਪਸੰਦ ਤਾਂ ਹੈਗਾ ਸੀ ਜਾਂ ਧੱਕੇ ਪੱਲੇ ਨਾਲ ਹਾਂ ਕਰਤੀ ਸੀ ਤੂੰ?
ਨਾ ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਹੁਣ ਮਾਂ ਬਾਪ ਨੇ ਰਿਸ਼ਤਾ ਕਰਿਆ ਗਾ, ਫਿਰ ਤਾਂ ਵਧੀਆ ਹੀ ਕਰਿਆ ਗਾ। ਨਾਲੇ ਤੁਸੀਂ ਤਾਂ ਮੈਨੂੰ ਪਸੰਦ ਹੋ, ਜੇ ਨਾ ਪਸੰਦ ਹੁੰਦੇ ਮੈਂ ਪਹਿਲਾਂ ਹੀ ਕਹਿ ਦਿੰਦੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਇੰਨਾ ਨਾ ਸੋਚਿਆ ਕਰੋ, ਮੈਂ ਤਾਂ ਬਹੁਤ ਖੁਸ਼ ਹਾਂ।
ਬਸ ਯਾਰ, ਮੈਨੂੰ ਤਾਂ ਅਫਸੋਸ ਇਸੇ ਗੱਲ ਦਾ ਹੈ ਕਿ ਇੰਨੀ ਛੇਤੀ ਆਪਣਾ ਵਿਆਹ ਹੋਇਆ, ਨਾ ਤਾਂ ਤੇਰੇ ਵਾਸਤੇ ਕੋਈ ਖਰੀਦਦਾਰੀ ਕਰੀ ਗਈ, ਨਾ ਕੋਈ ਟੂਮ ਟੱਲਾ ਖਰੀਦਿਆ ਗਿਆ। ਬਸ ਉਹ ਝੱਟ ਮੰਗਣੀ ਪੱਟ ਵਿਆਹ ਦੇ ਚੱਕਰ 'ਚ ਨਾ ਕੁਛ ਵਿੱਚੇ ਰਹਿ ਗਿਆ ਸਾਰਾ ਕੁਛ।
ਹਾਂਜੀ, ਇਹ ਤਾਂ ਗੱਲ ਹੈਗੀ ਤੀ। ਮੈਂ ਵੀ ਕਹਿੰਦੀ ਤੀ ਵੀ ਚੱਲ ਥੋੜ੍ਹਾ ਜਿਹਾ ਮੌਸਮ ਠੀਕ ਹੋ ਜਾਂਦਾ ਨਾ, ਫਿਰ ਠੀਕ ਰਹਿੰਦਾ। ਹੁਣ ਤਾਂ ਗਰਮੀ ਬਾਹਲਾ ਜ਼ਿਆਦੇ ਆ ਨਾ, ਮੈਂ ਹੁਣ ਦੁੱਧ ਏ ਗਰਮ ਕਰਕੇ ਲਿਆਈ ਆਂ, ਦੇਖ ਲਓ ਪਸੀਨੋ ਪਸੀਨੀ ਹੋ ਗਈ, ਬੁਰਾ ਹਾਲ ਹੋ ਗਿਆ ਮੇਰਾ।
ਹੋਰ ਜਮੀ ਭਿੱਜ ਗਈ ਤੂੰ ਤਾਂ।
ਹਾਂਜੀ।
ਮੇਰੀ ਗੱਲ ਸੁਣ, ਤੂੰ ਐਂ ਕਰ, ਆ ਚਾਰ ਕੁ ਦਿਨ ਖੜ੍ਹ, ਫਿਰ ਨਾ ਆਪਾਂ ਕਸ਼ਮੀਰ ਵੱਲ ਚੱਲਾਂਗੇ, ਉੱਥੇ ਲਾ ਕੇ ਆਨੇ ਮਹੀਨਾ ਕੁ।
ਅੱਛਾ ਜੀ।
ਹਾਂ।
ਵਧੀਆ ਫਿਰ ਤਾਂ, ਉਰੇ ਤਾਂ ਗਰਮੀ ਬਾਹਲੀ ਆ, ਔਖਾ ਹੋਇਆ ਪਿਆ। ਨਾਲੇ ਉਰੇ ਵੀ ਤੁਸੀਂ ਏਸੀ ਊਸੀ ਨਹੀਂ ਲਵਾਇਆ ਹੈਗਾ?
ਓ ਯਾਰ, ਕੀ ਦੱਸਾਂ ਮੈਂ, ਏਸੀ ਉਹ ਦੇਖ ਲੱਗਿਆ ਤਾਂ ਹੋਇਆ, ਮੇਰੇ ਸਾਲੇ ਦਾ ਤਿੰਨ ਵਾਰੀ ਦਿਖਾਤਾ ਇਹ ਮਿਸਤਰੀ ਜੀ ਨੂੰ।
ਮੈਂ ਤਾਂ ਦੇਖਿਆ ਹੀ ਨਹੀਂ ਹੈਗਾ। ਮੇਰਾ ਦਿਮਾਗ ਦੇਖ ਲਓ ਕਿੰਨਾ ਬੌਲਾ ਹੋਇਆ ਪਿਆ, ਮੈਂ ਪੁੱਛੀ ਜਾਂਦੀ ਹੈਗੀ। ਫਿਰ ਇਹਨੂੰ ਚਲਾ ਲਓ।
ਚਲਾਵਾਂ ਕਿਵੇਂ? ਤਿੰਨ ਵਾਰੀ ਠੀਕ ਕਰ ਗਿਆ, ਪਤਾ ਨਹੀਂ ਕੀ ਬਦਲ ਕੇ ਜਾਂਦਾ, ਕੀ ਕਰਦਾ। ਬਿੰਦ ਚੱਲਦਾ ਹੈ, ਘੜੀ ਬਾਅਦ ਖਰਾਬ ਹੋ ਜਾਂਦਾ ਹੈ। ਬਸ ਹੁਣ ਤਾਂ ਮੈਂ ਸੋਚ ਲਿਆ ਵੀ ਇਹਨੂੰ ਕਟਾ ਕੇ ਪਰਾਂ ਕਬਾੜ ਨੂੰ ਨਵਾਂ ਲਾ ਦੂੰਗਾ।
ਹੋਰ ਗਰਮੀ ਬਾਹਲੀ ਜ਼ਿਆਦਾ ਹੋਈ ਪਈ ਹੈਗੀ, ਨਵਾਂ ਹੀ ਲਵਾ ਲਓ, ਨਾਲੇ ਸਰਦਾ ਨਹੀਂ ਹੈਗਾ। ਮੈਨੂੰ ਤਾਂ ਸੁਭਾਅ ਪਿਆ ਹੋਇਆ ਏਸੀ ਥੱਲੇ ਬੈਠਣ ਦਾ। ਹਾਏ ਹਾਏ।
ਹੋਰ ਤਾਂ ਹੀ ਤਾਂ ਦੇਖ ਤੂੰ ਜਮੀ ਭਿੱਜ ਗਈ।
ਦੁੱਧ ਤਾਂ ਪੀ ਲਓ ਤੁਸੀਂ ਹੁਣ, ਠੰਡਾ ਹੋ ਜਾਊਗਾ ਜਮੀ। ਮੈਨੂੰ ਪਤਾ ਵੀ ਤੁਸੀਂ ਗਰਮ ਦੁੱਧ ਪੀਂਦੇ ਹੋਗੇ, ਤਾਂ ਹੀ ਤਾਂ ਮੈਂ ਗਰਮ ਕਰਕੇ ਲਿਆਈ ਤੀਗੀ, ਤੁਸੀਂ ਫੇਰ ਠੰਡਾ ਕਰਤਾ।
ਅੱਛਾ, ਮੈਨੂੰ ਐਂ ਦੱਸ, ਪਹਾੜਾਂ ਦੇ ਵਿੱਚ ਤੈਨੂੰ ਡਰ ਤਾਂ ਨਹੀਂ ਲੱਗਦਾ?
ਨਹੀਂ ਨਹੀਂ, ਮੈਨੂੰ ਨਹੀਂ ਡਰ ਲੱਗਦਾ ਹੈਗਾ। ਨਾਲੇ ਤੁਸੀਂ ਮੇਰੇ ਨਾਲ ਹੋ, ਫਿਰ ਮੈਨੂੰ ਕਿਉਂ ਡਰ ਲੱਗੂਗਾ?
ਓਏ, ਉਹ ਡਰ ਦੀ ਗੱਲ ਨਹੀਂ ਕਰਦਾ ਮੈਂ। ਆਹ ਕੁੜੀਆਂ ਜਿਹੀਆਂ ਹੀ ਕਰਦੇ ਹੁੰਦੇ ਨੇ, ਵੱਡੇ ਵੱਡੇ ਪਹਾੜ ਦੇਖ ਕੇ ਨਾ ਡਰਨ ਲੱਗ ਜਾਂਦੇ ਨੇ। ਕਈਆਂ ਨੂੰ ਤਾਂ ਉਲਟੀਆਂ ਲੱਗ ਜਾਂਦੀਆਂ ਨੇ, ਚੱਕਰ ਆਉਣ ਲੱਗ ਜਾਂਦੇ ਨੇ। ਤੈਨੂੰ ਤਾਂ ਨਹੀਂ ਇਹੋ ਜਿਹੀ ਕੋਈ ਤਕਲੀਫ?
ਸੱਚੀ ਗੱਲ ਦੱਸਾਂ ਨਾ, ਥੋੜਾ ਥੋੜਾ ਤਾਂ ਲੱਗਦਾ।
ਹਾਂ।
ਤਾਂ ਹੀ ਮੈਂ ਕਿਹਾ ਨਾ, ਤੁਸੀਂ ਹੈਗੇ ਤਾਂ ਸਹੀ ਹੋ ਮੇਰੇ ਨਾਲ, ਫਿਰ ਮੈਨੂੰ ਕਿਉਂ ਡਰ ਲੱਗੂਗਾ?
ਉਹ ਮੈਂ ਤੈਨੂੰ ਤਾਂ ਪੁੱਛਦਾ ਵੀ ਉਹੋ ਜਿਹਾ ਪ੍ਰਬੰਧ ਕਰਕੇ ਬਾਅਦ ਚੱਲਾਂਗੇ ਆਪਾਂ, ਆਹ ਗੋਲੀ ਆਪਣੀ ਨਾਲ ਲੈ ਜਾਵਾਂਗੇ, ਹਨਾ?
ਠੀਕ ਹੈ, ਉਹ ਤਾਂ ਜਦੋਂ ਜਾਵਾਂਗੇ ਜਾਵਾਂਗੇ, ਹੁਣ ਕੋਈ ਹੋਰ ਗੱਲ ਕਰ ਲਓ ਨਾ। ਤੁਸੀਂ ਤਾਂ ਪਹਿਲਾਂ ਹੀ ਮੈਨੂੰ ਛੱਤਣੀ ਚੜਾਈ ਜਾਂਦੇ ਹੋਗੇ, ਜਦੋਂ ਜਾਵਾਂਗੇ ਦੇਖੀ ਜਾਊਗੀ। ਕੀ ਪਤਾ ਜਾਓਗੇ ਕਿ ਨਹੀਂ, ਪਹਿਲਾਂ ਹੀ ਮੇਰੇ ਨਾਲ ਮਿੱਠੇ ਪੋਚੇ ਮਾਰੀ ਜਾਂਦੇ ਹੋ ਵੀ ਹਾਂ ਲੈ ਕੇ ਜਾਊਂਗਾ ਮੈਂ।
ਆਹ ਕੀ ਗੱਲ ਬਣੀ?
ਆਹ ਗੱਲਾਂ ਤਾਂ ਸਾਰੇ ਹੀ ਕਰਦੇ ਨੇ, ਬਾਅਦ ਚ ਮੁੱਕਰ ਜਾਂਦੇ ਨੇ ਫਿਰ।
ਅੱਛਾ, ਐਦੂੰ ਪਹਿਲਾਂ ਤੇਰੇ ਨਾਲ ਇਹ ਗੱਲਾਂ ਕਿਹਨੇ ਕਰ ਲਈਆਂ, ਦੱਸੀਂ ਮੈਨੂੰ?
ਨਹੀਂ ਨਹੀਂ, ਮੈਂ ਆਪਦੀਆਂ ਸਹੇਲੀਆਂ ਦੀਆਂ ਗੱਲਾਂ ਸੁਣੀਆਂ ਨੇਗੀਆਂ ਵੀ ਹਾਂ ਉਹਨਾਂ ਦੇ ਘਰ ਵਾਲੇ ਪਹਿਲਾਂ ਕਹਿ ਦਿੰਦੇ ਨੇ ਵੀ ਹਾਂ ਮੈਂ ਤੈਨੂੰ ਇੱਥੇ ਲੈ ਕੇ ਜਾਊਂ, ਮੈਂ ਤੈਨੂੰ ਉੱਥੇ ਲੈ ਕੇ ਜਾਊਂ, ਬਾਅਦ ਚ ਮੁੱਕਰ ਜਾਂਦੇ ਨੇ। ਵਿਚਾਰੀਆਂ ਚੁੱਪ ਕਰਕੇ ਘਰੇ ਬੈਠੀਆਂ ਰਹਿੰਦੀਆਂ ਨੇ।
ਇਸ ਤੋਂ ਪਹਿਲਾਂ ਨਾ ਤੈਂ ਆਪਦੀ ਸਹੇਲੀ ਦੀਆਂ ਗੱਲਾਂ ਸੁਣੀਆਂ ਨੇ, ਅੱਜ ਤੋਂ ਬਾਅਦ ਤੇਰੀਆਂ ਸਹੇਲੀਆਂ ਤੇਰੀਆਂ ਗੱਲਾਂ ਸੁਣਿਆ ਕਰਨਗੀਆਂ ਵੀ ਜਸਵੀਰ ਦਾ ਘਰ ਵਾਲਾ ਇੰਨਾ ਚੰਗਾ ਹੈ, ਐਂ ਘੁਮਾਉਂਦਾ ਫਿਰਾਂਦਾ, ਐਂ ਸ਼ਾਪਿੰਗ ਕਰਵਾਉਂਦਾ ਹੈ ਤੇ ਫੁੱਲਾਂ ਵਾਂਗੂ ਸਾਂਭ ਸਾਂਭ ਰੱਖਦਾ ਉਹਨੂੰ ਤੇ ਇੰਨਾ ਪਿਆਰ ਕਰਦਾ ਹੈ।
ਕੋਈ ਨਾ ਫਿਰ, ਅੱਜ ਤਾਂ ਹਜੇ ਪਹਿਲਾ ਦਿਨ ਹੈ, ਦੇਖੀ ਜਾਊ ਫਿਰ ਅੱਗੇ ਕੀ ਬਣਦਾ।
ਉਹ ਦਿਨ ਤਾਂ ਲੰਘ ਗਿਆ ਹੁਣ ਕਮਲੀਏ, ਹੁਣ ਤਾਂ ਰਾਤ ਬਾਕੀ ਹੈ। ਹੈਂ?
ਹਾਂਜੀ, ਇਹ ਤਾਂ ਹੈ।
ਅੱਛਾ, ਤੇ ਇੱਕ ਗੱਲ ਸੁਣ, ਹੋਰ ਧਿਆਨ ਰੱਖੀਂ, ਮੈਨੂੰ ਨਾ ਥੋੜਾ ਸਾਜਰੇ ਉੱਠਣ ਦੀ ਆਦਤ ਹੈ।
ਸਾਜਰੇ?
ਹਾਂ।
ਕਿੰਨਾ ਕੁ ਸਾਜਰੇ ਉੱਠਦੇ ਹੋ?
ਬਸ ਆਹੀ 3-4 ਕੁ ਵਜੇ।
3-4 ਵਜੇ?
ਹਾਂ।
ਮੈਂ ਤਾਂ 6 ਕੁ ਵਜੇ ਉੱਠਦੀ ਹੁੰਨੀ ਆ। ਚੱਲ ਉੱਠ ਖੜਿਆ ਕਰੂੰਗੀ, ਉਰੇ ਤਾਂ ਹੁਣ ਉੱਠਣਾ ਹੀ ਪਿਆ ਕਰੂ, ਉੱਥੇ ਤਾਂ ਚਲੋ ਆਪਦੀ ਮਰਜ਼ੀ ਨਾਲ ਉੱਠਦੀ ਤੀ ਮੈਂ।
ਓਏ ਕਮਲੋ, ਤੂੰ ਉੱਠ ਕੇ ਕੀ ਕਰਨਾ ਹੈ? ਮੈਂ ਤਾਂ ਤੈਨੂੰ ਆਪਦਾ ਸੁਭਾਅ ਬਾਰੇ ਦੱਸਿਆ, ਤੂੰ ਤਾਂ ਪਈ ਰਿਹਾ ਕਰ। ਆਪਾਂ ਦੋ ਜੀ ਤਾਂ ਹੈਗੇ ਆ ਇਸ ਘਰ ਦੇ ਵਿੱਚ, ਤੈਂ ਕਰਨਾ ਹੈ, ਤੈਂ ਸਾਰਾ ਦੇਖਣਾ ਨਾ, ਚਾਹੇ 6 ਵਜੇ ਉੱਠ ਕੇ ਕਰ ਲਈਂ, ਚਾਹੇ ਭਾਈ ਆਪਦਾ 5 ਵਜੇ ਉੱਠ ਕੇ ਕਰ ਲਈ।
ਨਹੀਂ, ਐਵੇਂ ਚੰਗਾ ਥੋੜੀ ਲੱਗਦਾਗਾ। ਅੱਛਾ, ਤੁਸੀਂ ਮੇਰੇ ਨਾਲੋਂ ਪਹਿਲਾਂ ਉੱਠ ਖੜੋ, ਮੈਂ ਪਈ ਰਹਾਂ, ਫਿਰ ਘਰ ਦੇ ਕੰਮ ਕੌਣ ਕਰੂ? ਚੰਗਾ ਵਧੀਆ, ਮੈਂ ਵੀ ਸਾਜਰੇ ਉੱਠ ਕੇ ਕੰਮ ਕਰ ਲਿਆ ਕਰੂੰਗੀ, ਫਿਰ ਲੇਟ ਹੋ ਜਾਨੀ। ਹੁਣ ਗਰਮੀ ਇੰਨੀ ਪੈਂਦੀ ਹੈ, ਸਾਜਰੇ ਸਾਜਰੇ ਕੰਮ ਨਿਬੇੜ ਲਿਆ ਕਰੂੰ।
ਚੱਲ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ ਤੂੰ।
ਠੀਕ ਹੈ।
ਤੇ ਹੁਣ ਫਿਰ ਆਪਾਂ ਕਰੀਏ ਆਰਾਮ?
ਹਾਂਜੀ।
ਚੱਲ ਠੀਕ ਹੈ ਫਿਰ, ਬੁਝਾ ਦੇ ਲਾਈਟ।
ਠੀਕ ਹੈ ਜੀ।
ਉਹ ਕਿਵੇਂ ਆ ਜੱਸਿਆ? ਕਿਵੇਂ ਸਿਰ ਜਾ ਫੜੀ ਬੈਠੇ ਹੈਂ?
ਕੁਛ ਨਹੀਂ ਮੱਗਰਾ, ਬਸ ਊਂ ਹੀ ਬੈਠ ਗਿਆ ਸੀ, ਤੂੰ ਸੁਣਾ।
ਠੀਕ ਹੈ, ਵਧੀਆ। ਪੰਦਰਾ ਤੂੰ ਲੱਡੂ ਖਵਾਉਣ ਤੋਂ ਲੁਕ ਗਿਆ ਓਏ।
ਉਹ ਯਾਰ, ਲੱਡੂ ਖਵਾਉਣ ਵਾਲੀ ਤਾਂ ਕਿੱਡੀ ਗੱਲ ਆ, ਤੈਨੂੰ ਪਤਾ ਤਾਂ ਹੋਇਆ ਯਾਰ।
ਨਾ ਤਾਂ ਦੱਸਿਆ, ਨਾ ਤਾਂ ਬੁਲਾਇਆ।
ਉਹ ਬੁਲਾਣਾ ਕੀ ਤੀ, ਚੁੰਨੀ ਚੜਾਵਾ ਤਾਂ ਕਰਿਆ। ਮੈਂ ਕਿਹੜਾ ਕੋਈ ਇੱਥੇ ਉਹ ਬਾਜੇ ਗਾਜੇ ਕਰੇ ਤੇ।
ਲਵ ਮੈਰਿਜ ਕਰਾਈ ਹੈਗੀ?
ਉਹ ਲਵ ਮੈਰਿਜ ਕਾਹਨੂੰ ਆ ਯਾਰ, ਅਰੇਂਜ ਮੈਰਿਜ ਆ।
ਅੱਛਾ, ਅੱਛਾ।
ਹੋਰ।
ਫਿਰ ਨਾ ਝੱਟ ਪੱਟੇ ਕੰਮ ਨਿਬੇੜਤਾ ਪੰਦਰਾ।
ਉਹ ਬਸ ਤੈਨੂੰ ਪਤਾ ਯਾਰ, ਰੋਟੀ ਟੁੱਕ ਦਾ ਔਖਾ ਸੀ।
ਹਾਂ, ਉਹ ਤਾਂ ਹੈ।
ਮੈਨੂੰ ਕੁੜੀ ਠੀਕ ਲੱਗੀ। ਮੈਂ ਸੋਚਿਆ ਵੀ ਚੱਲ ਠੀਕ ਹੈ, ਲਿਆ ਆਨੇ ਨਾਲ ਹੀ।
ਨਾ, ਅੱਜ ਕੱਲ੍ਹ ਚੰਗੀਆਂ ਕੁੜੀਆਂ ਕਿੱਥੇ ਮਿਲਦੀਆਂ ਨੇ?
ਹੋਰ ਯਾਰ।
ਡੁੱਬਾ ਪਿਆ ਜਮੀ।
ਤੂੰ ਦੱਸ।
ਭਰਜਾਈ ਦਾ ਸੁਭਾਅ ਠੀਕ ਹੈ ਫਿਰ, ਵਧੀਆ ਹੈ?
ਹਾਂ, ਬਾਹਲੀ ਨਰਮ ਹੈ ਵਿਚਾਰੀ।
ਨਰਮ ਹੈ?
ਬਹੁਤ।
ਵਧੀਆ ਪਕਾਉਂਦੀ ਰੋਟੀ ਪਾਣੀ?
ਮਖਾਂ ਐਨ ਜੀ ਜੀ ਕਰਦੀ ਹੈ, ਅੱਗੇ ਪਿੱਛੇ ਘੁੰਮਦੀ ਫਿਰਦੀ ਹੈ।
ਚੱਲ ਚੱਲ, ਵਧੀਆ।
ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਇੰਨੀ ਚੰਗੀ ਹੋਊਗੀ।
ਅੱਛਾ, ਅੱਛਾ, ਅੱਛਾ।
ਹੋਰ।
ਸੁਭਾਅ ਦੀ ਵਧੀਆ ਹੈ?
ਬਾਹਲੀ ਵਧੀਆ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਕੰਮ ਕਾਰ ਕਿਵੇਂ ਚੱਲ ਰਿਹਾ ਤੇਰਾ?
ਕੰਮ ਕਾਰ ਤਾਂ ਬਸ ਠੀਕ ਹੈ ਯਾਰ। ਕੀ ਦੱਸੀਏ, ਹੋਰ।
ਕਿਵੇਂ ਡਾਊਨ ਜਾ ਰਿਹਾ, ਕੀ ਗੱਲ ਹੋ ਗਈ?
ਉਹ ਯਾਰ ਪਤਾ ਨਹੀਂ ਕੀ ਹੋ ਰਿਹਾ ਕੀ ਨਾ, ਸਾਲਾ ਸਿਹਤ ਜੀ ਸਾਥ ਨਹੀਂ ਦੇ ਰਹੀ ਯਾਰ।
ਸਿਹਤ ਸਾਥ ਨਹੀਂ ਦੇ ਰਹੀ, ਕਿਉਂ?
ਉਹ ਆ ਗਰਮੀ ਜੀ ਕਰਕੇ।
ਹਾਂ, ਇੱਕ ਗਰਮੈਸ਼ ਵੀ ਬਾਹਲੀ ਹੋ ਰਹੀ ਹੈ। ਇਹਦੇ ਕਰਕੇ ਬੰਦੇ ਨੂੰ ਲਾ ਲਓ ਸਰੀਰ ਟੁੱਟਿਆ ਰਹਿੰਦਾ, ਥਕਾਵਟ ਜੀ ਰਹਿੰਦੀ ਹੈ।
ਹੋਰ ਮੇਰੇ ਯਾਰ।
ਕਮਜ਼ੋਰੀ ਵਾਂਗੂ ਰਹਿੰਦਾ ਹੈ।
ਪੁੱਛ ਨਾ।
ਮੈਂ ਤਾਂ ਆਪ ਗੋਲੀਆਂ ਲੈ ਕੇ ਆਇਆ, ਚੱਕਰ ਜਿਹੇ ਆਈ ਜਾਂਦੇ ਪਹਿਲਾਂ।
ਅੱਛਾ ਜੀ।
ਹੋਰ।
ਤੈਨੂੰ ਵੀ ਚੱਕਰ ਆਉਂਦੇ ਨੇ?
ਬਾਣ ਜਿਹਾ ਵਾਹੁਣ ਲੱਗ ਰਹੀ ਸੀ ਖੇਤ। ਗਰਮੀ ਜਿਹੀ ਲੱਗ ਗਈ ਉੱਥੇ।
ਚੱਲ ਕੋਈ ਨਾ।
ਹਾਂ।
ਆਪਦਾ ਧਿਆਨ ਰੱਖਿਆ ਕਰ।
ਠੀਕ ਹੈ।
ਚੰਗਾ, ਮੈਂ ਚੱਲਦਾ ਮਾੜਾ ਜਿਹਾ, ਮੈਨੂੰ ਕੰਮ ਯਾਦ ਆ ਗਿਆ ਯਾਰ।
ਅੱਛਾ, ਚੱਲ ਕੋਈ ਨਹੀਂ, ਠੀਕ ਹੈ, ਮਿਲਦੇ ਆ ਕਦੇ ਫਿਰ।
ਠੀਕ ਹੈ।
ਠੀਕ ਹੈ, ਚੰਗਾ।
ਚੰਗਾ, ਧਿਆਨ ਰੱਖੀਂ ਚੰਗਾ।
ਚੰਗਾ, ਚੰਗਾ।
ਇਹਨੂੰ ਤਾਂ ਮੈਂ ਕਹੀ ਜਾਂਦਾ ਵੀ ਧਿਆਨ ਰੱਖੀਂ, ਮੇਰੇ ਧਿਆਨ ਨਾਲ ਕੀ ਬਣੂਗਾ? ਸਾਲਾ ਸਮਝ ਤੋਂ ਪਰੇ ਹੀ ਹੋਇਆ ਪਿਆ ਵੀ ਆਖਰ ਮੇਰੇ ਨਾਲ ਹੋ ਕੀ ਰਿਹਾ ਹੈ। ਪਹਿਲਾਂ ਤਾਂ ਕਦੇ ਕੋਈ ਦਿੱਕਤ ਆਈ ਨਹੀਂ ਤੀ ਮੈਨੂੰ, ਜਿੱਦਣ ਦਾ ਵਿਆਹ ਕਰਾਇਆ, ਸਾਲਾ ਜਸਵੀਰ ਦੇ ਲਵੇ ਲੱਗਣ ਲੱਗਦਾ ਮੈਂ, ਉਹਦੀ ਸਾਲਾ ਕੁਛ ਨਾ ਕੁਛ ਹੋ ਜਾਂਦਾ ਹੈ। ਪਤਾ ਨਹੀਂ ਜਸਵੀਰ ਵੀ ਕੀ ਕੀ ਸੋਚਦੀ ਹੋਊ ਮੇਰੇ ਬਾਰੇ। ਚੱਲ ਓਏ ਮਨਾ। ਜਸਵੀਰ ਕਿੱਧਰ ਲੰਘ ਗਈ ਯਾਰ? ਨਾ।
ਓਹੋ।
ਆ ਗਈ ਤੂੰ?
ਹਾਂਜੀ, ਆ ਗਈ।
ਉਹ ਜਸਵੀਰ, ਕਿੱਧਰ ਲੰਘ ਗਈ ਤੀ ਤੂੰ? ਮੈਂ ਕਦੋਂ ਦਾ ਉਡੀਕੀ ਜਾਨਾ। ਆਹ ਦੇਖ ਲੈ, ਬਾਰ ਵੀ ਐਂ ਛੱਡ ਕੇ ਭੱਜ ਗਈ ਤੂੰ ਖੁੱਲ੍ਹੇ।
ਮੈਂ ਤਾਂ ਤਾਈ ਕੇ ਘਰੇ ਗਈ ਤੀ, ਹੋਰ ਕਿੱਥੇ ਜਾਣਾ ਹੈ? ਤੁਸੀਂ ਵੀ ਘਰੇ ਨਹੀਂ ਤੇ ਮੇਰਾ ਜੀ ਨਹੀਂ ਲੱਗ ਰਿਹਾ ਤੀ, ਮੈਂ ਕਿਹਾ ਚੱਲ ਮੈਂ 10 ਮਿੰਟ ਜਾ ਆਉਣੀ ਆ, ਗੱਲਾਂ ਕਰ ਆਉਂਗੀ। ਹੁਣ ਘਰੇ ਵੀ ਇਕੱਲੀ ਦਾ ਜੀ ਨਹੀਂ ਲੱਗਦਾ ਹੈਗਾ।
ਮੇਰੀ ਗੱਲ ਸੁਣ, ਆਪਣਾ ਹੋਇਆ ਹਲੇ ਨਵਾਂ ਨਵੇਲਾ ਵਿਆਹ, ਤੂੰ ਤੁਰਦੀ ਫਿਰਦੀ ਚੰਗੀ ਨਹੀਂ ਲੱਗਦੀ। ਜੇ ਤੈਨੂੰ ਲੋੜ ਹੁੰਦੀ ਹੈ, ਘਰੇ ਜੀ ਨਹੀਂ ਲੱਗਦਾ ਹੁੰਦਾ, ਤੂੰ ਤਾਈ ਨੂੰ ਇੱਥੇ ਹੀ ਬੁਲਾ ਲਿਆ ਕਰ ਤਾਂ।
ਫੇਰ ਕੀ ਹੁੰਦਾ ਜੀ, ਜੇ ਕਿਸੇ ਲਵੇ ਜਾਊਂ ਆਊਂਗੀ ਤਾਂ ਹੀ ਪਤਾ ਲੱਗੂਗਾ ਕਿਸੇ ਦਾ। ਨਾਲੇ ਇਕੱਲੀ ਤਾਈ ਲਵੇ ਗਈ ਤੀ, ਮੈਂ ਕਿਹੜਾ ਕਿਸੇ ਹੋਰ ਦੇ ਘਰੇ ਗਈ ਤੀ? ਉਹ ਤਾਈ ਆਪਣੇ ਲਵੇ ਆਉਂਦੀ ਰਹਿੰਦੀ ਆ, ਮੈਂ ਵੀ ਤਾਂ ਵਗ ਗਈ। ਉਹਨੇ ਕਿੰਨੇ ਵਾਰ ਲਾਂਭਾ ਦੇਤਾ ਮੈਨੂੰ, ਕਹਿੰਦੀ ਆ ਜੀਂ ਭਾਈ ਘਰੇ ਚਾਹ ਪਾਣੀ ਪੀ ਆਈਂ। ਹੁਣ ਤੁਸੀਂ ਹੈ ਨਹੀਂ ਤੇ ਘਰੇ, ਫਿਰ ਮੈਂ ਵਗ ਗਈ, ਮੇਰਾ ਜੀ ਨੀ ਲੱਗਦਾ ਤੀਗਾ। ਫਿਰ ਕੀ ਹੋ ਗਿਆ? ਨਵੀਂ ਨਵੇਲੀ ਨੂੰ ਦੱਸ ਮੈਂ ਇੱਥੇ ਹੀ ਰਹਿਣਾ ਹੈਗਾ? ਕਿੰਨਾ ਕੁ ਚਿਰ ਰਹੂੰ ਨਵੀਂ ਨਵੇਲੀ?
ਰਹਿਣਾ ਤਾਂ ਤੂੰ ਉਰੀ ਐ, ਪਰ ਕੋਈ ਮਾਨ ਮਰਿਆਦਾ ਵੀ ਹੁੰਦੀ ਹੈ, ਰੀਤੀ ਰਿਵਾਜ ਵੀ ਹੁੰਦੇ ਨੇ ਨਾ। ਲੋਕ ਕੀ ਗੱਲਾਂ ਕਰਨਗੇ ਵੀ ਲੈ ਕੱਲ੍ਹ ਦਾ ਆਈ ਆ ਹਲੇ, ਆ ਹੁਣ ਫਿਰਦੀ ਆ ਗਲੀਆਂ 'ਚ ਠੂ ਠੂ ਕਰਦੀ।
ਰਹਿਣ ਦਿਆ ਕਰੋ। ਆ ਲੋਕਾਂ ਦਾ ਕੀ ਹੈਗਾ? ਜੇ ਹੁਣ ਲੋਕਾਂ ਦੀ ਸੁਣਨ ਲੱਗ ਗਏ ਫਿਰ ਤਾਂ ਘਰ ਖਰਾਬ ਨੇ। ਲੋਕ ਤਾਂ ਅੰਦਰ ਬੈਠ ਕੇ ਵੀ ਨਹੀਂ ਜਿਉਣ ਦਿੰਦੇ, ਅੰਦਰ ਬੈਠਿਆਂ ਨੂੰ ਵੀ ਕਹਿੰਦੇ ਨੇ ਪਤਾ ਨਹੀਂ ਅੰਦਰ ਇਹ ਕੀ ਕਰੀ ਜਾਂਦੀ ਆ, ਬਾਹਰ ਨਿਕਲੇ ਨੂੰ ਤਾਂ ਕਹਿਣਾ ਹੀ ਹੈਗਾ। ਬਸ ਲੋਕਾਂ ਕਣੀ ਨਹੀਂ ਦੇਖਿਆ ਕਰਦੇ, ਆਪਦਾ ਘਰ ਦੇਖਿਆ ਕਰਦੇ ਨੇਗੇ।
ਕਿਉਂ ਨਹੀਂ ਦੇਖਦੇ ਹੁੰਦੇ? ਲੋਕ ਲੱਜ ਤਾਂ ਦੇਖਣਾ ਪੈਂਦਾ ਹੈ। ਲੋਕਾਂ 'ਚ ਵਿਚਰਨਾ ਹੁੰਦਾ ਆਪਾਂ ਨੇ, ਉੱਠਣਾ ਬੈਠਣਾ ਲੋਕਾਂ 'ਚ ਹੁੰਦਾ ਹੈ, ਤਾਂ ਫਿਰ ਉਹਨਾਂ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੁੰਦਾ ਹੈ। ਆਪ ਪਰਵਾਰੇ ਹੋ ਕੇ ਨਹੀਂ ਨਾ ਕੰਮ ਸੂਤ ਆਉਂਦਾ।
ਮੈਂ ਤੁਹਾਨੂੰ ਕੀ ਸਮਝਾਈ ਜਾਂਦੀ ਆ, ਉਹੀ ਲੋਕ ਹੁੰਦੇ ਨੇ, ਸਹੀ ਨੂੰ ਵੀ ਮਿੰਟ 'ਚ ਗਲਤ ਬਣਾ ਦਿੰਦੇ ਨੇਗੇ। ਲੋਕ ਲੋਕ ਲਾ ਰੱਖੀ ਹੈਗੀ, ਆਪਦਾ ਘਰ ਨਹੀਂ ਤੁਹਾਨੂੰ ਦਿਖਦਾ, ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਤੁਹਾਨੂੰ?
ਗੱਲ ਵਿਸ਼ਵਾਸ ਵਾਲੀ ਕਿੱਥੋਂ ਆ ਗਈ ਇਹ 'ਚ ਜਸਵੀਰ?
ਫਿਰ ਹੋਰ ਕੀ ਹੈ, ਤੁਸੀਂ ਲੋਕ ਲੋਕ ਕਰੀ ਜਾਂਦੇ ਹੋਗੇ, ਲੋਕ ਆਪਾਂ ਨੂੰ ਖਾਣ ਨੂੰ ਦੇ ਜਾਣਗੇ? ਆਪਾਂ ਨੂੰ ਆਪਦਾ ਸਹੀ ਦੇਖਣਾ ਚਾਹੀਦਾ ਹੈਗਾ। ਹੁਣ ਮੇਰਾ ਕੱਲੀ ਦਾ ਨਹੀਂ ਜੀ ਲੱਗਦਾ ਤੀਗਾ, ਕਿਤੇ ਹੋਰ ਤਾਂ ਨਹੀਂ ਗਈ ਮੈਂ ਬਾਹਰ ਬੱਸ ਚੜ੍ਹ ਕੇ, ਤਾਈ ਦੇ ਘਰੇ ਗਈ ਆਂ, ਦੋ ਡਿੰਗਾਂ ਤੇ ਤਾਈ ਦਾ ਘਰ ਹੈ।
ਓਏ ਮੈਂ ਵੀ ਤੈਨੂੰ ਸੁਤੇ ਸੁਭਾ ਕਿਹਾ ਹੈ ਵੀ ਜੇ ਤੈਨੂੰ ਐ ਹੁੰਦਾ ਵੀ ਮੇਰਾ ਟਾਈਮ ਪਾਸ ਹੋ ਨਹੀਂ ਰਿਹਾ, ਵੀ ਚਲੋ ਉਹਨੂੰ ਇੱਥੇ ਬੁਲਾ ਲਿਆ ਕਰ।
ਵਿਚਾਰੀ ਦੇ ਉਹਦੇ ਗੋਡੇ ਦੁਖਦੇ ਤੇਗੇ, ਹੁਣ ਕੀ ਦੱਸਾਂ ਮੈਂ ਤੁਹਾਨੂੰ? ਫਿਰ ਉਹੀ ਤੀਵੀਂ ਵਾਲੀਆਂ ਗੱਲਾਂ, ਫਿਰ ਕਹੋਗੇ ਮੈਨੂੰ ਸਾਰੀ ਰਾਮ ਕਹਾਣੀ ਦੱਸਣ ਬਹਿ ਗਈ। ਉਹਦੇ ਗੋਡੇ ਦੁਖਦੇ ਤੇ ਮਹਾਂ ਚੱਲ ਮੈਂ ਪਤਾ ਲੈ ਆਉਂਗੀ, ਨਾਲੇ 10 ਮਿੰਟ ਮੈਂ ਗੱਲਾਂ ਕਰ ਆਉਂਗੀ। ਫਿਰ ਕੀ ਹੋ ਗਿਆ, ਉਹ ਵਿਚਾਰੀ ਮੇਰੇ ਲਵੇ ਆ ਜਾਂਦੀ ਆ ਵੀ ਚੱਲ ਨਹੀਂ ਜੀ ਲੱਗਦਾ ਇਹਦਾ। ਕੀ ਹੋ ਗਿਆ?
ਹਾਂ, ਜਸਵੀਰ, ਚੱਕਰ।
ਸੁਣਦੇ ਨਹੀਂ?
ਚੱਕਰ ਆਈ ਜਾਂਦਾ ਮੈਨੂੰ।
ਕੀ ਹੋ ਗਿਆ ਤੁਹਾਨੂੰ? ਕੀ ਸੁਣਦੇ ਨਹੀਂ? ਉੱਠ ਜਾਓ, ਕੀ ਹੋ ਗਿਆ ਤੁਹਾਨੂੰ? ਹੋਇਆ ਕੀ ਹੈ?
ਉਹ ਕੁਛ ਨਹੀਂ ਜਸਵੀਰ, ਬਸ ਗਰਮੀ ਕਰਕੇ ਚੱਕਰ ਜਿਹਾ ਆ ਜਾਂਦਾ ਯਾਰ।
ਗਰਮੀ ਕਰਕੇ ਨਹੀਂ ਜੀ, ਮੇਰੀ ਗੱਲ ਸੁਣਦੇ ਹੋ ਨਾ, ਡਾਕਟਰ ਨੂੰ ਦਿਖਾਇਓ ਜਾ ਕੇ। ਐਂ ਚੱਕਰ ਆਉਣਾ ਤਾਂ ਗਲਤ ਗੱਲ ਹੈ, ਤੁਹਾਡਾ ਤਾਂ ਕੁਝ ਦੁਖਦਾ ਵੀ ਨਹੀਂ ਹੈਗਾ, ਫਿਰ ਐਂ ਚੱਕਰ ਕਿਵੇਂ ਆ ਗਿਆ ਤੁਹਾਨੂੰ?
ਓਏ ਕਾਮਲੀਏ, ਆਹ ਦੇਖ ਤਾਂ ਲੈ ਕਿਵੇਂ ਤਾਂ ਧਰਤੀ ਤਪਣ ਲੱਗ ਰਹੀ ਹੈ, ਕਿੰਨਾ ਤਪਸ ਪੈਣ ਲੱਗ ਰਿਹਾ ਹੈ। ਓਏ ਉਹਦੇ ਕਰਕੇ ਮਾੜਾ ਮੋਟਾ ਹੋ ਜਾਂਦਾ ਯਾਰ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਤਾਂ ਰੋਟੀ ਰੂਟੀ ਵੀ ਖਾਧੀ ਹੈ, ਬਾਕੀ ਆ ਠੰਡਾ ਪਾਣੀ ਵੀ ਪੀਂਦੇ ਹੋ, ਨਿੰਬੂ ਪਾਣੀ ਵੀ ਪੀਂਦੇ ਰਹਿੰਦੇ ਹੋ, ਫੇਰ ਨਹੀਂ ਚੱਕਰ ਆਉਣਾ ਚਾਹੀਦਾ। ਮੈਂ ਕੁਝ ਨਹੀਂ ਸੁਣਨਾ ਹੈਗਾ, ਚਲੋ ਡਾਕਟਰ ਨੂੰ ਦਿਖਾ ਕੇ ਆਉਨੇ ਆਪਾਂ।
ਓਏ ਰਹਿਣ ਦੇ, ਰਹਿਣ ਦੇ, ਕੀ ਕਰੂਗਾ ਡਾਕਟਰ ਜਾ? ਉਹ ਲਾ ਕੇ ਬਾਂਹ ਤੇ ਕੁੱਪਾ ਜਾ, ਕਹਿ ਦੂਗਾ ਤੇਰਾ BP ਵੱਧ ਗਿਆ ਸੀ, ਆਹ ਹੋ ਗਿਆ ਸੀ, ਥੱਬਾ ਗੋਲੀਆਂ ਦਾ ਬੰਨ੍ਹ ਦੂਗਾ, ਖਾਈ ਚੱਲ। ਹੈ ਗਰਮੈਸ਼ ਤਾਂ ਪਹਿਲੀ ਬਹੁਤ ਹੋ ਰਹੀ ਹੈ, ਉੱਪਰੋਂ ਗੋਲੀਆਂ। ਨਾ ਨਾ, ਮੈਨੂੰ ਨਹੀਂ ਚੰਗੇ ਲੱਗਦੀਆਂ ਅੰਗਰੇਜ਼ੀ ਦਵਾਈਆਂ।
ਮੇਰੀ ਗੱਲ ਕਿਉਂ ਨਹੀਂ ਸੁਣਦੇ ਹੈਗੇ? ਅੱਜ ਕੱਲ ਬਿਮਾਰੀਆਂ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਦਾ ਕੀ ਬਣ ਜੇ ਮਿੰਟ 'ਚ। ਖੜੇ ਹੋ ਜਾਓ ਤੁਸੀਂ, ਮੈਂ ਕੁਝ ਨਹੀਂ ਸੁਣਨਾ ਹੈਗਾ, ਚਲੋ ਚੱਲੀਏ ਡਾਕਟਰ ਦੇ।
ਮੇਰੀ ਗੱਲ ਸੁਣ, ਤੂੰ ਕਿਉਂ ਧੱਕਾ ਕਰਦੀ ਐ?
ਖੜੇ ਹੋ ਜਾਓ, ਚਲੋ।
ਤੂੰ ਰਹਿਣ ਦੇ ਤੂੰ, ਮੈਂ ਬਸ ਦੋ ਘੜੀ ਆਰਾਮ ਕਰ ਲਾਂ, ਹੁਣ ਸੈੱਟ ਹੋ ਜਾਊਂਗਾ।
ਫਿਰ ਮੈਂ ਨਹੀਂ ਕੋਈ ਗੱਲ ਸੁਣਨੀ ਹੈਗੀ ਤੁਹਾਡੀ ਅੱਜ ਤੋਂ ਬਾਅਦ, ਖੜੇ ਹੋ, ਚਲੋ।
ਯਾਰ, ਕੀ ਕਰੇਂਗੀ ਤੂੰ ਹੀ? ਉੱਥੇ ਕੋਈ ਫਾਇਦਾ ਤਾਂ ਹੁੰਦਾ ਨਹੀਂ, ਮੈਨੂੰ ਪਤਾ ਹੈ।
ਇੱਕ ਵਾਰ ਪਤਾ ਤਾਂ ਲੱਗ ਜੂਗਾ ਵੀ ਕੀ ਹੋਇਆਗਾ।
ਐ ਨਹੀਂ ਪਤਾ ਪਤੰਦਰ ਜਾ ਬੋਤਲ ਜੀ ਕੱਢ ਦੇ, ਊਂ ਹੀ ਪੈਸੇ ਬਣਾ ਕੇ ਖੜ ਜਾਣਗੇ, ਕੋਈ ਫਾਇਦਾ?
ਕੁਝ ਨਹੀਂ ਹੁੰਦਾ, ਪਤਾ ਲੱਗ ਜੂ ਜਾਏ ਤੋਂ।
ਜਸਵੀਰ ਯਾਰ, ਐ ਨਾ ਕਰ, ਤੂੰ ਮੰਨ ਲੈ ਮੇਰੀ ਗੱਲ।
ਕੀ ਮੰਨਾਂ ਤੇਰੀ? ਤੇਰੇ ਲਵੇ ਮੰਨਣ ਨੂੰ ਹੈ ਕੀ? ਨਾਲੇ ਮੈਂ ਆਪਦੀ ਜ਼ਿੰਦਗੀ ਨਹੀਂ ਖਰਾਬ ਕਰਨੀ ਤੇਰੇ ਨਾਲ ਰਹਿ ਕੇ।
ਮੈਂ ਵੀ ਕੀ ਕਰਾਂ, ਜੀ ਤਾਂ ਮੇਰਾ ਵੀ ਬਹੁਤ ਕੁਝ ਕਰਦਾ ਹੈ, ਪਰ ਹੁਣ ਮੈਂ ਕਰਾਂ ਕੀ? ਮਜਬੂਰੀ ਆ ਮੇਰੀ।
ਬਹੁਤ ਕੁਝ ਕਰਨ ਨੂੰ ਕੀ ਕਰ ਲੇਗਾ ਤੂੰ? ਜਿਹੜਾ ਕੁਝ ਕਰਨਾ ਤੀ ਉਹ ਤਾਂ ਤੇਥੋਂ ਹੋਇਆ ਨਹੀਂ ਹੈਗਾ। ਨਾਲੇ ਆ ਲੋਕਾਂ ਦੇ ਮਿਹਣੇ ਮੈਂ ਨਹੀਂ ਸੁਣਨੇ ਹੈਗੇ, ਤੂੰ ਸੁਣੀ ਜਾਈਂ ਆਪਦਾ ਬਹਿ ਕੇ, ਮੈਂ ਤਾਂ ਜਾਨੀ ਆ।
ਮੇਰੀ ਗੱਲ ਸੁਣ, ਤੂੰ ਜਾ ਕੇ ਕੀ ਕਰੇਂਗੀ? ਹੈਂ? ਐਡਾ ਬੜਾ ਘਰ-ਬਾਰ ਆ ਆਪਣਾ, ਜ਼ਮੀਨ ਜਾਇਦਾਦ ਹੈ, ਪੈਸੇ ਨੇ ਚਾਰ ਪੱਲੇ ਆਪਣੇ। ਤੂੰ ਉਰੀ ਰਹਿ ਤਾਂ, ਤੂੰ ਐ ਨਾ ਕਰ, ਭਲਾ ਮੇਰੀ ਬਦਨਾਮੀ ਹੋ ਜੂ, ਲੋਕੀ ਕਹਿਣਗੇ ਮੇਰੇ ਬਾਰੇ।
ਚੀਜ਼ਾਂ ਦੀ ਲੋੜ ਨਹੀਂ ਮੈਨੂੰ, ਪੈਸਿਆਂ ਦੀ ਲੋੜ ਨਹੀਂ ਮੈਨੂੰ, ਘਰ ਦੀ ਲੋੜ ਨਹੀਂ ਮੈਨੂੰ, ਜਵਾਕ ਦੀ ਲੋੜ ਹੈ, ਜੋ ਤੂੰ ਦੇ ਨਹੀਂ ਸਕਦਾ ਹੈਗਾ।
ਉਹ ਮੇਰੀ ਗੱਲ ਸੁਣ, ਜਵਾਕ ਦੀ ਲੋੜ ਹੈ ਨਾ ਤੈਨੂੰ, ਆਪਾਂ ਐਂ ਕਰਾਂਗੇ, ਕਿਸੇ ਤੋਂ ਨਾ ਗੋਦ ਚ ਲੈ ਲਾਂਗੇ, ਹੈਂ? ਆਪਣੇ ਵਾਂਗੂ ਪਾਲਾਂਗੇ ਉਹਨੂੰ। ਤੂੰ ਸੁਣ ਲੈ ਗੱਲ, ਹੱਲ ਤਾਂ
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੈਨੂੰ ਨਹੀਂ ਕਿਸੇ ਦਾ ਜਵਾਕ ਚਾਹੀਦਾ, ਮੈਨੂੰ ਆਪਦਾ ਜਵਾਕ ਚਾਹੀਦਾ। ਆਖੇ ਕਿਸੇ ਦਾ ਜਵਾਕ ਲੈ ਲਾਂਗੇ, ਖਬਰਾਂ ਕਿਸੇ ਦਾ ਕਿਵੇਂ ਦਾ ਹੋਊਗਾ। ਮੈਂ ਨਹੀਂ ਲਿਆਉਣਾ ਹੈਗਾ ਕਿਸੇ ਦਾ ਜਵਾਕ ਆਪਦੇ ਘਰੇ। ਗੱਲਾਂ ਦੇਖ ਕਹੀਆਂ ਕਰਦਾ ਹੈਗਾ।
ਤੇ ਤੈਨੂੰ ਆਪਦਾ ਚਾਹੀਦਾ, ਕੋਈ ਗੱਲ ਨਹੀਂ, ਤੂੰ ਥੋੜਾ ਜਿਹਾ ਹੋਰ ਖੜ, ਆਪਾਂ ਹੋਰ ਇਲਾਜ ਕਰਾਵਾਂਗੇ ਕਿਤੋਂ ਨਾ ਕਿਤੇ, ਕੋਈ ਨਾ ਕੋਈ ਤਾਂ ਹੱਲ ਨਿਕਲ ਈ ਜਾਊਗਾ ਯਾਰ। ਐਂ ਥੋੜਾ ਹੁੰਦਾ ਹੁੰਦਾ ਵੀ ਜੇ ਇੱਕ ਡਾਕਟਰ ਨੇ ਕਹਿਤਾ ਤਾਂ ਗੱਲ ਖਤਮ ਹੋ ਗਈ।
ਉਹ ਵੀ ਡਾਕਟਰ ਬਹੁਤ ਵਧੀਆ ਤੀ। ਨਾਲੇ ਕਿੰਨਾ ਕੁ ਟਾਈਮ ਖੜਾਂ? ਇੰਨੇ ਟਾਈਮ ਦੀ ਤਾਂ ਮੈਂ ਤੇਰੇ ਮੂੰਹ ਕਣੀ ਦੇਖੀ ਜਾਨੀ ਹੈਗੀ, ਹੋਰ ਕਿੰਨਾ ਕੁ ਟਾਈਮ? ਅੱਛਾ, ਜਦੋਂ ਬੁੜੇ ਹੋ ਗਏ ਫੇਰ ਹੋਊਗਾ ਜਵਾਕ? ਲੋਕ ਟਿੱਚਰਾਂ ਕਰਨ ਆਪਾਂ ਨੂੰ। ਹੱਦ ਹੋ ਗਈ ਤੇਰੇ ਵਾਲੀ।
ਮੈਨੂੰ ਐਂ ਦੱਸ, ਜਿਨ੍ਹਾਂ ਦੇ ਹੁੰਦੇ ਨਹੀਂ, ਉਹ ਵੀ ਤਾਂ ਟਾਈਮ ਟਪਾਉਂਦੇ ਨੇ, ਉਹ ਵੀ ਤਾਂ ਇਕੱਲੇ ਘਰੇ ਕੱਟ ਲੈਂਦੇ ਨੇ। ਫਿਰ ਮੈਂ ਤਾਂ ਦੇਖ ਤੈਨੂੰ ਕਿੰਨਾ ਸੱਚਾ ਪਿਆਰ ਕਰਦਾ ਨਾ, ਦਿਲੋਂ ਪਿਆਰ ਕਰਦਾ, ਤੂੰ ਫਿਰ ਮੇਰੇ ਪਿਆਰ ਦੀ ਕੋਈ ਕਦਰ ਨਹੀਂ ਪਾਉਂਦੀ।
ਮੈਨੂੰ ਇਹ ਸੱਚੇ ਪਿਆਰ ਦੀ ਲੋੜ ਨਹੀਂ ਹੈਗੀ। ਤੈਨੂੰ ਕਿੰਨੇ ਵਾਰ ਕਿਹਾ ਵੀ ਮੈਨੂੰ ਅੱਗੇ ਜਵਾਕ ਦੀ ਲੋੜ ਹੈ। ਮੈਂ ਉਰੇ ਕੰਧਾਂ ਨਾਲ ਟੱਕਰਾਂ ਨਹੀਂ ਮਾਰਨੀਆਂ ਹੈਗੀਆਂ, ਜਾਂ ਤੇਰੇ ਨਾਲ ਕੱਲੇ ਨਾਲ ਨਹੀਂ ਟੱਕਰਾਂ ਮਾਰਨੀਆਂ ਹੈਗੀਆਂ।
ਯਾਰ, ਇਹ 'ਚ ਟੱਕਰਾਂ ਮਾਰਨ ਵਾਲੀ ਕੀ ਗੱਲ ਹੈ? ਜਿੱਥੇ ਜ਼ਿੰਦਗੀ ਮੈਂ ਤੇਰੇ ਨਾਲ ਕੱਟੂੰਗਾ, ਤੂੰ ਮੇਰੇ ਨਾਲ ਕੱਟ ਲੈ। ਇਹ 'ਚ ਤਾਂ ਕੋਈ ਔਖਾ ਕੰਮ ਹੈ ਹੀ ਨਹੀਂ।
ਜਿਹੜੇ ਕੱਢਦੇ ਨੇ ਟਾਈਮ, ਉਹਨਾਂ ਨੂੰ ਕੱਢ ਲੈਣ ਦੇ, ਠੀਕ ਹੈ? ਮੈਥੋਂ ਨਹੀਂ ਨਿਕਲਦਾ ਇਹ ਟਾਈਮ। ਅੱਗੇ ਤੂੰ ਸੋਚ ਲੈ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਮੈਂ ਤੈਨੂੰ ਇੱਕ ਮੌਕਾ ਹੋਰ ਦਿੱਤਾ, ਸੋਚ ਲੈ।
ਜਸਵੀਰ, ਮੇਰੀ ਗੱਲ ਸੁਣ, ਦੇਖ ਯਾਰ, ਜਿਨ੍ਹਾਂ ਦੇ ਹੋ ਕੇ ਮਰ ਜਾਂਦੇ ਨੇ, ਫਿਰ ਉਹ ਕੀ ਕਰਦੇ ਨੇ, ਹੈਂ? ਉਹ ਵੀ ਤਾਂ ਲੰਘਾਉਂਦੇ ਨੇ ਦਿਲ ਤੇ ਪੱਥਰ ਧਰ ਕੇ ਟਾਈਮ, ਉਵੇਂ ਆਪਾਂ ਕੱਢ ਲਾਂਗੇ। ਮੇਰੀ ਗੱਲ ਸੁਣ ਲੈ, ਤੂੰ ਮੰਨ ਜਾ।
ਹੋਏ ਹੈ ਨਹੀਂ, ਪਹਿਲੀ ਮਾਰਨ ਨੂੰ ਫਿਰਦਾ ਹੈਗਾ, ਆਖੇ ਹੋ ਕੇ ਮਰ ਜਾਂਦੇ ਨੇ। ਸੋਚ ਦੇਖ ਲੈ ਤੇਰੀ ਕਿੰਨੀ ਘਟੀਆ ਹੋ ਰਹੀ ਹੈਗੀ, ਪਹਿਲਾਂ ਹੋ ਤਾਂ ਜਾਣ ਦੇ।
ਘਟੀਆ ਸੋਚ ਨਹੀਂ ਹੈਗੀ, ਮੈਂ ਤਾਂ ਬਸ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਤੂੰ ਸਮਝ ਜਾ। ਦੇਖੀ ਯਾਰ, ਮੇਰੀ ਪਿੰਡ 'ਚ ਇੰਨੀ ਇੱਜ਼ਤ ਹੈ, ਕੀ ਸੋਚਣਗੇ ਲੋਕ ਮੇਰੇ ਬਾਰੇ ਵੀ ਬਸ ਵੀ ਹੁਣ ਤਾਂ ਹਲੇ ਵਿਆਹ ਕਰਾਇਆ ਤੀ, ਭੱਜ ਵੀ ਗਈ। ਕੀ ਮੂੰਹ ਦਿਖਾਊਂ ਮੈਂ ਉਹਨਾਂ ਨੂੰ?
ਤੂੰ ਸੋਚ ਕੇ ਤੇਰੇ ਨਾਲ 3 ਸਾਲ ਕੱਢ ਲਏ, ਠੀਕ ਹੈ? ਏਦੂੰ ਅੱਗੇ ਮੈਥੋਂ ਨਹੀਂ ਟਾਈਮ ਨਿਕਲਦਾ ਹੈਗਾ। ਆ ਪਿਆ ਝੋਲਾ ਤਿਆਰ, ਹੁਣ ਤਾਂ ਮੈਂ ਰੱਖ ਦਿੰਨੀ ਆ। ਤੈਨੂੰ ਇੱਕ ਮੌਕਾ ਦਿੱਤਾ, ਸੋਚ ਲੈ ਵੀ ਕੀ ਕਰਨਾ ਕੀ ਨਹੀਂ। ਏਦੂੰ ਬਾਅਦ ਇਹ ਝੋਲਾ, ਹਜੇ ਇਹ ਚੋਂ ਕੱਪੜੇ ਨਹੀਂ ਨਿਕਲਦੇ ਹੈਗੇ, ਇਹ ਮੈਂ ਚੱਕਣਾ ਤੇ ਤੁਰ ਜਾਣਾ, ਠੀਕ ਹੈ?
ਲੈ।
ਆ ਪਿਆ ਤੇਰੇ ਮੂਹਰੇ, ਸੋਚ ਲੈ।
ਗੱਲ ਸੁਣ ਮੇਰੀ, ਸੋਚਣ ਨੂੰ ਮੈਂ ਕਿਹੜਾ ਕੰਧਾਂ ਨਾਲ ਸਲਾਹਾਂ ਕਰਨੀਆਂ ਨੇ, ਆਪਦੇ ਮਨ ਨਾਲੇ ਰਾਇਬਾੜੀ ਕਰਨੀ ਹੈ, ਜਿਹੜੀ ਕਿ ਮੈਂ ਕਰ ਲਈ। ਤੂੰ ਮੇਰੀ ਗੱਲ ਸੁਣ, ਤੂੰ ਇਸ ਘਰ 'ਚ ਰਹਿ, ਜਿਹੜੀ ਤੈਨੂੰ ਚੀਜ਼ ਦੀ ਲੋੜ ਹੈ ਉਹ ਮੈਂ ਆਪੇ ਪੂਰੀ ਕਰਵਾਊਂਗਾ, ਚਾਹੇ ਜੋ ਮਰਜ਼ੀ ਕਰਾਂ, ਬਸ ਇਸ ਘਰ 'ਚੋਂ ਪੈਰ ਨਾ ਪੱਟੀਂ।
ਚੱਲ ਠੀਕ ਹੈ, ਮੈਂ ਨਹੀਂ ਜਾਂਦੀ, ਮੈਨੂੰ ਜਵਾਕ ਚਾਹੀਦਾ, ਜਿਵੇਂ ਮਰਜ਼ੀ ਹੋਵੇ, ਠੀਕ ਹੈ? ਇਹ ਹੁਣ ਗੱਲ ਯਾਦ ਰੱਖੀਂ, ਸੋਚ ਲੈ ਹੁਣ ਇੱਥੇ ਬੈਠ ਕੇ।
ਯਾਰ, ਇਹ ਤਾਂ ਫਿਰ ਬਹੁਤ ਗਲਤ ਗੱਲ ਹੋ ਗਈ। ਜੇ ਭਰਜਾਈ ਘਰੋਂ ਵਗ ਗਈ ਨਾ, ਸਾਰੇ ਖਾਨਦਾਨ ਦੀ ਬੇਇੱਜ਼ਤੀ ਆ, ਨਾਲ ਰਿਸ਼ਤੇਦਾਰਾਂ ਦੀ ਆ।
ਹੋਰ ਮੱਗਰਾ, ਮੈਂ ਤਾਂ ਸੋਚ ਸੋਚ ਕੇ ਤਾਂ ਹੀ ਦੁਖੀ ਹੋਈ ਜਾਂਦਾ। ਇੱਕ ਜੀ ਕਰਦਾ ਵੀ ਸਾਲਾ ਕੁਛ ਖਾ ਕੇ ਮਰ ਜਾ।
ਉਹ ਨਹੀਂ ਨਹੀਂ ਬਾਈ, ਇਹੀ ਜਿਹੀ ਗੱਲ ਨਹੀਂ ਕਰਿਆ ਕਰਦੇ। ਇਹਦਾ ਬਿਮਾਰੀ ਦਾ ਤਾਂ ਕੀ ਪਤਾ ਕਦੋਂ ਆ ਜੇ, ਕਦੋਂ ਵਗ ਜੇ। ਕੋਈ ਨਹੀਂ, ਆਪਾਂ ਦਵਾਈ ਦਵੂਈ ਲੈ ਕੇ ਸੈੱਟ ਹੋ ਜੂਗੀ ਤੇਰੀ, ਕੋਈ ਚੱਕਰ ਨਹੀਂ ਹੈ।
ਕਿੱਥੋਂ ਹੋ ਜੂਗੀ ਬਈ? ਚਿੱਟਾ ਜਵਾਬ ਦੇ ਦਿੱਤਾ ਡਾਕਟਰ ਨੇ, ਕਹਿੰਦਾ ਬਸ ਕੋਈ ਹੱਲ ਨਹੀਂ ਹੈਗਾ ਇਹਦਾ।
ਤੈਂ ਰਿਪੋਰਟਾਂ ਕਰਾ ਲਈਆਂ?
ਕਰਵਾਈਆਂ ਸੀ, ਪਰ ਹੁਣ ਕਰਾਂ ਤਾਂ ਕਰਾਂ ਕੀ, ਮੇਰੇ ਤਾਂ ਸਮਝ ਤੋਂ ਬਾਹਰ ਹੈ। ਇੱਧਰੋਂ ਜਸਵੀਰ, ਉਹ ਰੋਜ਼ ਮਿੱਟੀ ਪੱਟੀ ਜਾਂਦੀ ਹੈ, ਉਹ ਕਹਿੰਦੀ ਹੈ ਮੈਂ ਚੱਲੀ ਆਂ, ਦੂਜੇ ਦਿਨ ਝੋਲਾ ਚੱਕ ਕੇ ਖੜ੍ਹ ਜਾਂਦੀ ਹੈ, ਪੈਰੀਂ ਹੱਥ ਲਾ ਲਾ ਕੇ ਰੋਕਦਾ ਉਹਨੂੰ ਮੈਂ।
ਓਏ ਉਹ ਤਾਂ ਠੀਕ ਹੈ ਯਾਰ, ਉਹ ਵੀ ਆਪਦੀ ਜਗ੍ਹਾ ਤੇ ਸਹੀ ਹੈ, ਤੂੰ ਵੀ ਆਪਦੀ ਜਗ੍ਹਾ ਤੇ ਸਹੀ ਹੈ। ਗਲਤੀ ਉਹਦੀ ਵੀ ਨਹੀਂ, ਗਲਤੀ ਤੇਰੀ ਵੀ ਕੋਈ ਨਹੀਂ।
ਮਗਰ ਤੂੰ ਸੋਚ ਕੇ ਦੇਖ ਯਾਰ, ਵੀ ਜਵਾਕ ਹੀ ਤਾਂ ਨਹੀਂ ਸਾਰਾ ਕੁਛ ਹੁੰਦੇ, ਪਤੀ ਪਤਨੀ ਵੀ ਤਾਂ ਕੋਈ ਚੀਜ਼ ਹੁੰਦੀ ਹੈ।
ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਪਰ ਹੁਣ ਜਨਾਨੀਆਂ ਨੇ ਇੱਕ ਦੂਜੀ ਦੇ ਹੁੱਜਾਂ ਮਾਰੀ ਜਾਂਦੀਆਂ ਨੇ, ਵੀ ਇੰਨਾ ਟਾਈਮ ਵਿਆਹ ਨੂੰ ਹੋ ਗਿਆ, ਫਲਾਣਾ ਢਿਮਕਾ। ਪਰ ਜੇ ਅੱਗੇ ਬੰਸ ਤੋਰਨਾ ਯਾਰ, ਬੱਚਿਆਂ ਦੀ ਜ਼ਰੂਰਤ ਤਾਂ ਪੈਂਦੀ ਓ ਆ, ਇਹ ਤਾਂ ਤੂੰ ਵੀ ਮੰਨਦਾ ਹੈ।
ਮਗਰਾ, ਤੂੰ ਮੇਰਾ ਆੜੀ ਹੈ, ਜੇ ਮੈਂ ਤੇਥੋਂ ਕੁਛ ਮੰਗਾਂ, ਨਾ ਨਾ ਕਰੀਂ।
ਉਹ ਨਾ ਨਾ ਬਾਈ, ਮੈਂ ਕਾਹਦੇ ਵਾਸਤੇ ਨਾ ਕਰਨੀ ਹੈ?
ਮੰਗ, ਕੀ ਮੰਗਣਾ?
ਗੱਲ ਸੁਣ ਤੂੰ, ਕਿਉਂਕਿ ਮੈਂ ਤੇਰੇ ਮੂਹਰੇ ਆਪਦਾ ਢਿੱਡ ਤਾਂ ਫਰੋਲ ਬੈਠਿਆ, ਤੈਥੋਂ ਓਹਲਾ ਵੀ ਕੋਈ ਨਹੀਂ। ਨਾਲੇ ਮੇਰੀ ਇੱਜ਼ਤ ਢਕੀ ਰਹੂਗੀ, ਨਾਲੇ ਜਸਵੀਰ ਦਾ ਘਰ ਪੂਰਾ ਹੋ ਜਾਊਗਾ, ਉਹਨੂੰ ਕੋਈ ਬੱਚਾ ਮਿਲ ਜਾਊਗਾ। ਜੇ ਤੂੰ ਇੱਕ ਕੰਮ ਕਰੇਂ, ਤੂੰ ਜਸਵੀਰ ਕੋਲੇ ਰਾਤ ਨੂੰ ਵਗ ਜਾਇਆ ਕਰੇਂ।
ਓ ਯਾਰ, ਤੂੰ ਇਹ ਕੀ ਗੱਲ ਕਹਿ ਰਿਹਾ? ਐਂ ਥੋੜੀ ਹੁੰਦਾ ਹੁੰਦਾ ਹੈ। ਇਹ ਤਾਂ ਗੱਲ ਗਲਤ ਹੈ ਯਾਰ, ਐਵੇਂ ਨਹੀਂ ਹੁੰਦਾ ਹੁੰਦਾ। ਆਪਾਂ ਦੋਸਤ ਹਾਂ, ਭਰਜਾਈ ਹੈ ਮੇਰੀ ਉਹ।
ਮੇਰੀ ਗੱਲ ਸੁਣ, ਕੱਲ੍ਹ ਨੂੰ ਉਹ ਚੁੰਨੀ ਚੱਕ ਕੇ ਬਾਗੀ, ਜਾਂ ਮੈਂ ਕੁਛ ਖਾ ਕੇ ਮਰ ਗਿਆ, ਜਾਂ ਉਹਨੇ ਕੁਛ ਕਰ ਲਿਆ, ਫਿਰ ਕੀ ਕਰਾਂਗੇ? ਫਿਰ ਲੰਘਿਆ ਵਕਤ ਹੱਥ ਨਹੀਂ ਆਉਂਦਾ ਬਈ। ਮੈਂ ਤਾਂ ਬਸ ਇੱਕੋ ਹੀ ਹੱਲ ਕੱਢਿਆ ਵੀ ਦੇਖ, ਤੂੰ ਆ ਮੇਰੇ ਘਰ ਦਾ ਭੇਤੀ, ਤੇ ਨਾਲੇ ਤੈਂ ਕਿਹੜਾ ਕਿਸੇ ਨੂੰ ਗੱਲ ਦੱਸਣੀ ਹੈ, ਤੇ ਮੇਰੀ ਇੱਜ਼ਤ ਬਚਾ ਲੈ ਬਈ।
ਉਹ ਨਹੀਂ ਬਾਈ, ਗੱਲ ਤਾਂ ਤੇਰੀ ਠੀਕ ਹੈ, ਪਰ ਇਹ ਸਮਾਜ ਨੂੰ ਚੰਗੀ ਨਹੀਂ ਲੱਗਣੀ ਗੱਲ।
ਉਹ ਵੀਰੇ, ਸਮਾਜ ਨੂੰ ਤੂੰ ਦੱਸੇਂਗਾ ਜਾਂ ਮੈਂ ਦੱਸੂੰ ਜਾਂ ਜਸਵੀਰ ਦੱਸੂ, ਤਿੰਨਾਂ 'ਚ ਕੋਈ ਦੱਸਣ ਵਾਲਾ ਤਾਂ ਹੈ ਨਹੀਂ।
ਉਹ ਨਹੀਂ ਬਾਈ, ਗੱਲ ਤਾਂ ਚਾਹੇ ਖੂਹ 'ਚ ਵੜ ਕੇ ਕਰ ਲੈ, ਇੱਕ ਨਾ ਇੱਕ ਦਿਨ ਬਾਹਰ ਤਾਂ ਆ ਹੀ ਜਾਂਦੀ ਹੈ।
ਉਹ ਜਦੋਂ ਆਊਗੀ ਉਦੋਂ ਦੇਖੀ ਜਾਊਗੀ, ਪਰ ਹੁਣ ਡੁੱਬਦੀ ਬੇੜੀ ਨੂੰ ਨਾ ਬੇੜੀ ਬੰਨੇ ਲਾ ਬਾਈ, ਐਂ ਨਾ ਕਰ, ਮੰਨ ਲੈ।
ਉਹ ਨਹੀਂ ਜੱਸੇ, ਗਲਤ ਗੱਲ ਹੈ ਯਾਰ, ਮੈਂ ਐਵੇਂ ਨਹੀਂ ਕਰ ਸਕਦਾ ਗਾ, ਮੈਂ ਤੇਰੇ ਨਾਲ ਵਿਸ਼ਵਾਸਘਾਤ ਨਹੀਂ ਕਰ ਸਕਦਾ ਹੈਗਾ।
ਵਿਸ਼ਵਾਸਘਾਤ ਤਾਂ ਉਹ ਹੁੰਦਾ ਜੇ ਤੂੰ ਮੇਰੀ ਪਿੱਠ ਪਿੱਛੇ ਕੰਮ ਕਰਦਾ। ਹੁਣ ਤਾਂ ਮੈਂ ਤੇਰੇ ਹਾੜੇ ਕੱਢ ਰਿਹਾ ਹੈਂ, ਇਹਦੇ ਵਿੱਚ ਸਭ ਦੀ ਭਲਾਈ ਆ ਬਈ। ਆ ਚੱਲੀਏ, ਆ ਜਾ।
ਉਹ ਨਹੀਂ ਜੱਸੇ।
ਆ ਜਾ, ਆ ਜਾ।
ਜੱਸੇ।
ਬਾਈ, ਆ ਜਾ। ਆ ਚੱਕ, ਆ ਦੇਊ ਤੈਨੂੰ ਜਵਾਕ, ਕਰ ਲਈਂ ਚਾਅ ਪੂਰੇ।
ਚੱਲ ਫਿਰ ਠੀਕ ਹੈ, ਮੈਨੂੰ ਤਾਂ ਜਵਾਕ ਚਾਹੀਦਾ। ਹੁਣ ਉਰੇ ਖੜਾ ਕੀ ਦੇਖਦਾ? ਜਾ ਬਾਹਰ, ਤੁਰ ਜਾ ਹੁਣ, ਚੱਲ ਨਿਕਲ ਇੱਥੋਂ।
ਕਿਉਂ ਫਿਰ, ਬਣ ਗਈ ਨਾ ਗੱਲ?
ਮੈਂ ਤਾਂ ਸੋਚਿਆ ਵੀ ਨਹੀਂ ਤੀ ਵੀ ਇੰਨੀ ਛੇਤੀ ਆਪਾਂ ਇੱਕ ਹੋ ਜਾਵਾਂਗੇ। ਨਾਲੇ ਮੈਨੂੰ ਇਹ ਨਹੀਂ ਲੱਗਦਾ ਤੀ ਵੀ ਇਹ ਚੀਜ਼ ਸੋਚੂਗਾ ਇਹ। ਮੈਨੂੰ ਤਾਂ ਐਂ ਤੀ ਵੀ ਇਹ ਨਾਮਰਦ ਦਾ ਸੁਣ ਕੇ ਖੁਦਕੁਸ਼ੀ ਕਰ ਲੂਗਾ, ਮਰ ਜੂ ਪਰਾਂ।
ਓਹੋ, ਉਹ ਮੱਘਰ ਦੇ ਲਾਏ ਹੋਏ ਜੁਗਾੜ ਨੇ। ਤੈਨੂੰ ਕਿਹਾ ਸੀ ਨਾ ਵੀ ਠੰਡਾ ਖਾ, ਉਹਦੇ ਆਪਦੇ ਮੂੰਹੋਂ ਹੀ ਕਹਾਤਾ ਮੈਂ।
ਚੱਲ ਵਧੀਆ, ਆਪਾਂ ਨੂੰ ਤਾਂ ਇੱਕ ਹੋਣ ਤੱਕ ਮਤਲਬ ਤੀ।
ਸਹੀ ਗੱਲ ਹੈ।
ਜਿਵੇਂ ਮਰਜ਼ੀ ਹੋਏ।
ਕੱਲਾ ਇੱਕ ਨਹੀਂ, ਨਾਲੇ ਤਾਂ ਜ਼ਮੀਨ, ਨਾਲੇ ਸਾਰਾ ਘਰ।
ਨਹੀਂ।
ਸਾਰਾ ਕੁਝ ਆਪਣਾ ਹੈ।
ਆਏਂ ਨਹੀਂ ਆਪਣੇ ਲਵੇ ਆਉਂਦੀ ਜ਼ਮੀਨ, ਇਹਦਾ ਵੀ ਤਾਂ ਘੁੱਗਾ ਚਿੱਤ ਕਰਨਾ ਪਊਗਾ।
ਓਏ ਹਜੇ ਨਹੀਂ ਕਰਦੇ, ਹੌਲੀ ਹੌਲੀ ਸੈਟਿੰਗ ਕਰ, ਠੰਡਾ ਖਾ ਹਜੇ, ਇੱਕਦਮ ਨਾ ਤੂੰ ਭੱਜਿਆ ਕਰ।
ਮੇਰੀ ਗੱਲ ਸੁਣ ਲੈ, ਅੱਜ ਰਾਤ ਨੂੰ ਇਹ ਸੰਘੀ ਦੱਬ ਦਿੰਨੇ ਆ ਇਹਦੀ।
ਚੱਲ ਫਿਰ, ਜੇ ਤੇਰੀ ਇਹੀ ਸਲਾਹ ਹੈ ਤਾਂ ਛੇਤੀ ਤੋਂ ਛੇਤੀ ਆਪਣੇ ਰਾਹ ਦਾ ਰੋੜਾ ਚੱਕ ਦਿਆਂਗੇ।
ਫਿਰ ਹੁਣ ਕਿਉਂ ਟਾਈਮ ਖਰਾਬ ਕਰਿਆ? ਹੁਣ ਤਾਂ ਆਪਾਂ ਆਪਦਾ ਦੇਖੀਏ, ਬਾਅਦ ਚ ਇਹਦਾ ਦੇਖਾਂਗੇ ਕੀ ਬਣਦਾ।
ਸਹੀ ਗੱਲ ਹੈ। ਅੱਜ ਰਾਤ ਨੂੰ 12 ਵਜੇ ਨਾ ਲਪੇਟ ਦੇ ਇਹਨੂੰ ਖਵਾ ਕੇ ਰੋਟੀ ਰੂਟੀ ਜੀ।
ਠੀਕ ਹੈ, ਆ ਜਾਓ।
ਦੁੱਧ 'ਚ ਪਾ ਦੀ ਗੋਲੀਆਂ। ਓਹੋ।
ਨਾਲੇ ਮੇਰੀ ਗੱਲ ਸੁਣੋ, ਇਹ ਬੰਦੇ ਦਾ ਜਮੀ ਦਿਮਾਗ ਨਹੀਂ ਕੰਮ ਕਰਿਆ, ਇਹਨੂੰ ਜਮੀ ਸ਼ੱਕ ਨਹੀਂ ਹੋਇਆ ਵੀ ਰਿਪੋਰਟ ਵੀ ਝੂਠੀ ਤੀ ਤੇ ਡਾਕਟਰ ਦੀਆਂ ਗੱਲਾਂ ਵੀ ਝੂਠੀਆਂ ਤੀਆਂ। ਮੈਨੂੰ ਕਹਿੰਦਾ ਕਿਸੇ ਹੋਰ ਡਾਕਟਰ ਨੂੰ ਦਿਖਾ ਲੈਂਦੇ ਆ।
ਹਾਂ।
ਮੈਂ ਕਿਹਾ ਇਹ ਡਾਕਟਰ ਵੀ ਤਾਂ ਸਿਰੇ ਦਾ ਤੀ, ਜਦੋਂ ਇਹਨੇ ਸਾਰਾ ਕੁਝ ਸਹੀ ਦੱਸਤਾ, ਸਹੀ ਹੋ।
ਵਾਹ ਵਾਹ ਜਸਵੀਰ, ਇਹ ਕਹਿਣ ਤਾਂ ਲੱਗ ਰਿਹਾ ਸੀ ਵੀ ਠੰਡਾ ਕਰਕੇ ਖਾਵਾਂਗੇ ਹੈ। ਪਤੰਦਰੋ, ਮੈਨੂੰ ਘਰ ਦਾ ਗੇਟ ਤਾਂ ਟੱਪ ਲੈਣ ਦੇ, ਫਿਰ ਬਣਾ ਲਾਂਦੇ ਜਿਹੜਾ ਕੁਛ ਕਰਨਾ ਸੀ ਤੁਸੀਂ।
ਮੈਥੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਛੱਡ ਦਿਓ ਮੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਕਹਾਣੀ? ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅਗਲਾ ਭਾਗ ਦੇਖਣ ਲਈ ਨਾ ਸਪੈਸ਼ਲ ਸਾਨੂੰ ਲਿਖਿਓ ਵੀ ਅਸੀਂ ਇਹ ਅਗਲਾ ਭਾਗ ਇਹਦਾ ਲੈ ਕੇ ਆਈਏ, ਕਦੋਂ ਲੈ ਕੇ ਆਈਏ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।